ਹੁਣ ਤਾਂ ਅੰਦਰ ਸੁੱਤੀ ਪਈ ਐ, ਮੈਂ ਹੌਲੀ ਹੌਲੀ ਜਾ ਕੇ ਰੱਖੜੀਆਂ ਲਿਆਵਾਂ। ਹੁਣ ਤਾਂ ਦੀਂਦਾ ਵੀ ਨਹੀਂ ਚੱਜ ਨਾਲ, ਚੱਕਰ ਵੀ ਆਉਂਦੇ ਆ। ਚੱਲ ਕੰਧ ਨੂੰ ਹੱਥ ਪਾ ਪਾ ਤੁਰੀ ਜਾਂਦੀ ਆ ਤੇ ਦੇਖ ਵੀ ਨਾ ਲਵੇ। ਫਿਰ ਨਵਾਂ ਨਵਾਂ ਵਾਸਤਾ ਨਹੀਂ ਦੇ ਖੱਡ ਹੁੰਦਾ। ਮੈਂ ਮੇਰੇ ਭਤੀਜੇ ਦੇ ਰੱਖੜੀ ਤਾਂ ਬੰਨ ਕੇ ਆਉਂਗੀ ਹੈ, ਫਿਰ ਵੀ ਮੇਰੇ ਭਰਾ ਦੀ ਆਖਰੀ ਨਿਸ਼ਾਨੀ ਹੈਗੀ। ਕੁੜੇ ਕਿੱਥੇ ਜਾਨੀ ਐ?
ਨੀ ਮਾਂ, ਤੈਨੂੰ ਵੀ ਆਦਤ ਹੀ ਆ ਟੋਕਣ ਦੀ, ਕੰਮ ਜਾਂਦੀ ਸੀਗੀ, ਜਮੇ ਨਹੀਂ ਬੈਠ ਸਕਦੀ ਟਿਕ ਕੇ।
ਨੀ ਕੰਮ ਤਾਂ ਜਾਨੀ ਐ ਤੂੰ ਭਾਈ, ਮੈਂ ਤੈਨੂੰ ਐਂ ਆਦੀ ਸੀ, ਉਹ ਮੁੰਡੇ ਨੂੰ ਫੋਨ ਕਰ ਦੇ, ਡਾਕਟਰ ਨੇ ਐਨਕਾਂ ਦਾ ਟਾਈਮ ਅੱਜ ਦੀ ਤਰੀਕ ਦਿੱਤੀ ਸੀਗੀ ਵੀ ਆਉਂਦਾ ਹੋਇਆ ਮੰਡੀੋਂ ਮੇਰੀਆਂ ਐਨਕਾਂ ਫੜ ਲਿਆਊਗਾ।
ਕਿਉਂ ਮਾਂ, ਤੂੰ ਸਾਡਾ 5-700 ਰੁਪਇਆ ਲਾਉਣਾ? ਇਹ ਵੀ ਐਨਕਾਂ ਹੀ ਆਂਗੀਆਂ ਜਿਹੜੀਆਂ ਲਾਈ ਬੈਠੀਆਂ, ਧੂੜ ਮਿੱਟੀ ਤੋਂ ਹੁੰਦੀਆਂ, ਉਹ ਤੇਰੇ ਅਸੀਂ ਲਵਾਤੀਆਂ। ਹੁਣ ਐਵੇਂ 500-700 ਰੁਪਇਆ ਸਾਡਾ ਲਵਾਏਂਗੀ? ਨਾਲੇ ਉਹ ਕੰਮ ਗਿਆ ਵਿਆ ਗਾ, ਮੈਂ ਇੱਥੋਂ ਨੀ ਉਹਨੂੰ ਫੋਨ ਲਾਈਦਾ ਹਜੇ।
ਨੀ ਭੈਣੇ, ਐਨਕਾਂ ਤਾਂ ਹੈਗੀਆਂ, ਮੈਨੂੰ ਪਤਾ ਹੈ, ਉਹ ਮੁੰਡੇ ਵਾਲੀਆਂ ਨੇ, ਬੁਰੀਆਂ ਲੱਗਦੀਆਂ ਨੇ।
ਕੋਈ ਨਾ, ਕੁਛ ਨੀ ਹੁੰਦਾ, ਧੂੜ ਮਿੱਟੀ ਤੋਂ ਹੁੰਦੀਆਂ ਲੱਗੀਆਂ ਵੀ ਬੁੜੀਆਂ ਨੂੰ ਦੱਸ ਕੀ ਤੂੰ ਕਿਹੜਾ ਬਾਹਰ ਜਾਣਾਗਾ।
ਚੱਲ ਭਾਈ, ਹੋਰ ਤੂੰ ਕਿੱਥੇ ਜਾਨੀ ਆ ਹੁਣ?
ਮੈਂ ਤਾਂ ਇੱਥੇ ਦੁਕਾਨ ਤੇ ਜਾਂਦੀ ਸੀਗੀ ਰੱਖੜੀਆਂ ਲੈਣ, ਆਪਦੇ ਭਰਾ ਦੇ ਬੰਨ ਕੇ ਆਉਣੀਆਂ ਗੀਆਂ ਮੈਂ।
ਚੱਲ ਜੇ ਤੂੰ ਰੱਖੜੀਆਂ ਲੈਣ ਜਾਨੀ ਆ ਨਾ, ਐ ਕਰੀ ਮੈਨੂੰ ਵੀ ਦੋ ਲਿਆ ਦੀ।
ਤੂੰ ਕੀ ਕਰਨੀਆਂ ਰੱਖੜੀਆਂ?
ਕੁੜੇ ਮੈਂ ਆਪਦੇ ਭਤੀਜੇ ਦੇ ਤੇ ਭਤੀਜ ਨੂੰ ਦੇ ਬੰਨ ਕੇ ਆਉਂਗੀ, ਸੁੱਖ ਨਾਲ ਉਹ ਤਾਂ ਹੈਗੇ ਹੈਗੇ।
ਲੈ, ਭਤੀਜ ਨੂੰ ਹੋਣਗੇ ਆਪਦੇ ਥਾਂ ਤੇ ਹੋਣਗੇ, ਉਹ ਤਾਂ ਤੇਰੇ ਬਾਈ ਤਾਂ ਹੀ ਨਹੀਂ ਪੁੱਛੀ ਉਹਨਾਂ ਨੇ, ਹੁਣ ਤੂੰ ਰੱਖੜੀਆਂ ਲੈ ਕੇ ਕਹਿੰਦੀ ਆ ਜਾਣ ਨੂੰ।
ਬਾਈ ਤਾਈ ਤਾਂ ਉਹ ਤਾਂ ਪੁੱਛਣ ਜੇ ਉਹਨਾਂ ਨੂੰ ਕਿਸੇ ਗੱਲ ਦਾ ਪਤਾ ਹੋਵੇ। ਤੁਹਾਨੂੰ 20 ਵਾਰੀ ਕਹਿਤਾ ਵੀ ਭਾਈ ਫੋਨ ਲਾ ਕੇ ਦੇ ਦਿਓ, ਫੋਨ ਤਾਂ ਤੁਸੀਂ ਮੈਨੂੰ ਲਾ ਕੇ ਨਹੀਂ ਦਿੰਦੇਗੇ।
ਤੇ ਫੋਨ ਅਸੀਂ ਤਾਂ ਹੀ ਲਾ ਕੇ ਦੱਗੇ ਜੇ ਉਹ ਚੱਕਣ, ਫੋਨ ਦਾ ਜਵਾਬ ਤਾਂ ਉਹ ਦਿੰਦੇ ਨਹੀਂ। ਬਾਕੀ ਤੂੰ ਜਾਏਂਗੀ ਆਏਂਗੀ, ਬੱਸ ਤੇ ਚੜੇਂਗੀ, ਹੁਣ ਤਾਂ ਅੱਖਾਂ ਤੇ ਸਾਡਾ 5-7 ਹਜ਼ਾਰ ਰੁਪਇਆ ਲਵਾ ਕੇ ਹਟੀ ਆਂ, ਆਪਰੇਸ਼ਨ ਕਰਾਇਆ ਤੇਰਾ ਅੱਖਾਂ ਦਾ, ਫਿਰ ਤੂੰ ਬੱਸ ਤੇ ਡਿੱਗ ਖੜ ਪਈ, ਤੇਰਾ ਕੋਈ ਲੱਤ ਬਾਂਹ ਟੁੱਟ ਗਈ, ਸਾਡੇ ਖਰਚੇ ਨੂੰ ਘਰ ਕਰ ਦੇਂਗੀ। ਅਸੀਂ ਤੇਰਾ ਕਿੱਥੋਂ ਪੂਰਾ ਕਰੀ ਜਾਵਾਂਗੀਆਂ? ਟੇਕੇ ਨੀ ਬੈਠੀ ਦਾ। ਹੁਣ ਪੇਕਿਆਂ ਦੀ ਯਾਦ ਆਉਣ ਲੱਗ ਗਈ ਤਾਂ ਭਰਾ ਭਰਜਾਈ ਨਾਲ ਹੁੰਦੇ, ਮਾਂ ਪਿਓ ਨਾਲ ਕੋਈ ਭਤੀਜਾ ਭਤੀਜੀ ਨਹੀਂ ਸਿਆਣਦਾ। ਜਾ ਕੇ ਤੇ ਖਰਚੇ ਨੂੰ ਘਰ ਸਾਨੂੰ ਕਰ ਦੇਂਗੀ ਕਿ ਮੈਂ ਆਹ ਵੀ ਲੈ ਕੇ ਜਾਣਾ, ਉਹ ਵੀ ਲੈ ਕੇ ਜਾਣਾ, ਹੈ ਨਹੀਂ ਸਾਡੇ ਕੋਲੇ, ਬੈਠੀ ਰਹਿ ਟਿਕ ਕੇ ਆਪਦਾ।
ਮੈਂ ਤਾਂ ਕੁੜੇ ਫੋਨ ਲਾ ਦਿਓ, ਲਿਆ ਦੀ, ਉਹ ਇੱਥੇ ਆ ਕੇ ਬਣਾ ਕੇ ਲੈ ਜਾਣਗੇ।
ਕੋਈ ਨਹੀਂ ਆਉਂਦਾ, ਮੈਥੋਂ ਨਹੀਂ ਲਿਆ ਕੇ ਦਿੱਤੀਆਂ ਜਾਂਦੀਆਂ। ਸੁੱਖੀ ਸਾਂਦੀ ਮੈਂ ਆਪਦੇ ਭਰਾ ਦੇ ਰੱਖੜੀ ਬੰਨ ਕੇ ਆਉਣੀ ਹੈਗੀ, ਮੈਨੂੰ ਲੈ ਆਉਂਦੇ ਜਾ ਕੇ। ਐਵੇਂ ਕਲੇਸ਼ ਜਾ ਨਾ ਪਾਇਆ ਕਰ। ਜਦੋਂ ਮੈਂ ਕੋਈ ਵੀ ਆਪਦੇ ਪੇਕਿਆਂ ਦਾ ਨਾਂ ਲੈ ਲੈਣੀ ਆ ਕਿ ਪੇਕੀ ਜਾਣਾ ਮੈਂ ਆਪਦੇ, ਉਹਦੀ ਤੂੰ ਆਪਦੇ ਪੇਕਿਆਂ ਨੂੰ ਮੂਹਰੇ ਰੱਖ ਲੈਨੀ ਆ। ਤੈਨੂੰ ਐ ਨੀ ਪੁੱਛਿਆ ਭੂਆ ਤੂੰ ਮਰਦੀ ਆ ਜਾਂ ਜਿਉਣੀ ਆ ਜਾਂ ਕਿਵੇਂ ਆ ਕਿਵੇਂ ਨਹੀਂ, ਕੋਲੇ ਤਾਂ ਤੇਰੇ ਆ ਕੇ ਨਹੀਂ ਖੜੇ ਉਹ।
ਆ ਕੇ ਤਾਂ ਜੇ ਭਾਈ ਫੋਨ ਲਾ ਕੇ ਦਿਓਗੇ ਤਾਂ ਉਹ ਆ ਕੇ ਖੜਨਗੇ, ਜਦੋਂ ਉਹਨਾਂ ਨੂੰ ਕਿਸੇ ਦਾ ਪਤਾ ਹੀ ਨਹੀਂ ਗਾ, ਨਾ ਖੈਰ ਦਾ ਨਾ ਸੁੱਖ ਦਾ, ਵੀ ਸਾਡੀ ਭੂਆ ਮਰ ਗਈ ਕਿ ਹੈਗੀ ਆ, ਉਹ ਕਿੱਥੋਂ ਆਉਣਗੇ?
ਨਾ ਸਾਥੋਂ ਨੀ ਫੋਨ ਫਾਨ ਲਾ ਕੇ ਦਿੰਦਾ, ਨਾ ਅਸੀਂ ਵਿਹਲੇ ਆਂਗੇ। ਆਪਦਾ ਬੈਠੀ ਰਹਿ, ਸਾਥੋਂ ਰੋਟੀ ਖਾਣੀ ਆ, ਜੇ ਬਾਹਲਾ ਹੇਜ ਆਉਂਦਾ ਉਹਨਾਂ ਕੋਲੇ ਰਹਿਣ ਲੱਗ ਜਾ ਜਾ ਕੇ, ਨਹੀਂ ਸਾਡੇ ਕੋਲੇ ਹੈ ਨਹੀਂ ਤੇਰੇ ਵਾਸਤੇ ਰੋਟੀ। ਉਹੀ ਉਹ ਕਰੀ ਜਾਂਦੇ। ਮੈਂ ਤਾਂ ਜਾਣੀ ਆ ਹੁਣ, ਨਾ ਮੈਨੂੰ ਬਾਜ ਬੂਜ ਮਾਰੀ।
ਵਗ ਜਾ ਭਾਈ।
ਲੈ ਕਹਿੰਦੇ ਹੁੰਦੇ ਆ, ਆਪਦਾ ਭੈਣ ਭਾਈ ਹੋਵੇ ਬੰਦਾ ਦੁੱਖ ਸੁੱਖ ਕਰ ਲੈਂਦਾ, ਬਗਾਨੀਆਂ ਧੀਆਂ ਦੇ ਪੇਸ਼ ਪੈ ਕੇ ਕਿੱਥੋਂ ਦੁੱਖ ਸੁੱਖ ਹੁੰਦੇ ਹੈਗੇ। ਜੇ ਮੈਨੂੰ ਅੱਜ ਮੇਰਾ ਭਰਾ ਹੁੰਦਾ, ਉਹ ਆ ਕੇ ਮੈਥੋਂ ਰੱਖੜੀ ਬਣਾ ਕੇ ਲਿਜਾਂਦਾ, ਮੇਰਾ ਪਤਾ ਲੈ ਕੇ ਜਾਂਦਾ।
ਓਹੋ,
ਆ ਗਏ ਜੀ?
ਆ ਗਿਆ। ਕਿਵੇਂ ਹੁਣ ਤੂੰ?
ਬਸ ਠੀਕ ਆ, ਡੋਲ ਜੀ ਪੈਂਦੀ ਹੈ ਜਦੋਂ ਤੁਰਦੀ ਆ ਉਦੋਂ, ਤੇ ਊਂ ਦਰਦ ਜਿਹਾ ਮਾੜਾ ਮੋਟਾ ਹੋ ਹੀ ਜਾਂਦਾ ਗਾ।
ਕਿਸੇ ਨਾ ਵਧੀਆ ਡਾਕਟਰ ਨੂੰ ਦਿਖਾਉਂਦੇ ਆ ਹਨਾ, ਇਹ ਤੋਂ ਤਾਂ ਆਰਾਮ ਹੀ ਨਹੀਂ ਆਇਆ ਹੈਗਾ।
ਹਾਂਜੀ, ਵਧੀਆ ਨਹੀਂ ਦਿਖਾ ਲੈਂਦੇ ਵੀ ਕੀ ਚੱਕਰ ਆ, ਪਿਛਲੇ ਸਾਲ ਵੀ ਹੋਇਆ ਸੀ ਨਾ, ਐਤਕੀ ਵੀ ਹੋ ਗਿਆ।
ਚੱਲ ਕੋਈ ਨਾ, ਕੋਈ ਸਕਿਨ ਵਾਲੇ ਨੂੰ ਦਿਖਾਉਂਦੇ ਆ ਟਾਈਮ ਜਿਹਾ ਕੱਢ ਕੇ।
ਰੋਟੀ ਪਾ ਕੇ ਲਿਆਵਾਂ ਤੁਹਾਡੇ ਵਾਸਤੇ?
ਨਾ ਨਾ, ਰਹਿਣ ਦੇ, ਤੂੰ ਬੈਠੀ ਰਹਿ, ਰੋਟੀ ਮੈਂ ਆਪੇ ਪਾ ਲੂੰਗਾ ਜਾ ਕੇ।
ਚਲੋ ਉਹ ਤਾਂ ਠੀਕ ਆ, ਤੇ ਮੈਂ ਨਾਲੇ ਤੁਹਾਡੇ ਨਾਲ ਇੱਕ ਗੱਲ ਹੋਰ ਕਰਨੀ ਸੀਗੀ।
ਹਾਂ ਹਾਂ,
ਮੈਂ ਕਹਿੰਦੀ ਸੀ, ਮੈਂ ਕਿਹਾ ਰੱਖੜੀਆਂ ਖਰੀਦ ਲਿਆਉਂਦੇ ਤਿਉਹਾਰ ਜਾ।
ਖਰੀਦ ਲਿਆਉਂਦੇ ਆ, ਊਂ ਤਾਂ ਲੱਤ ਦੁਖਦੀ ਸੀ ਤੇਰੀ।
ਲੱਤ ਤਾਂ ਦੁਖਦੀ ਆ, ਫਿਰ ਕੀ ਆ, ਦੋਨੇ ਜਣੇ ਵਗ ਜਾਂਦੇ ਆ। ਤੁਸੀਂ ਨਾ ਫਿਰ ਚੱਜ ਦੀਆਂ ਲਿਆਉਂਦੇ, ਮੇਰੇ ਪਸੰਦ ਨਹੀਂ ਆਉਂਦੀਆਂ ਹੈਗੀਆਂ, ਕੱਲੇ ਤਾਗੇ ਜਿਹੇ ਚੱਕ ਲਿਆਉਣੇ, ਮੈਂ ਵਧੀਆ ਜਿਹੀ ਲਿਆਉਣੀ ਆ ਵੀਰੇ ਵਾਸਤੇ ਰੱਖੜੀ।
ਚੱਲ ਕੋਈ ਨਾ, ਜੇ ਮੋਟਰਸਾਈਕਲ ਤੇ ਬਹਿ ਜਾਏਗੀ ਤਾਂ ਦਵਾ ਲਿਆਉਣਾ ਤੈਨੂੰ ਰੱਖੜੀਆਂ।
ਊਂ ਤਾਂ ਪੱਟ ਜਾ ਦੁਖਦਾ, ਪਰ ਕੋਈ ਨਹੀਂ, ਬਾਜ਼ਾਰ ਜਾਣ ਵੇਲੇ ਤਾਂ ਬਈ ਜਾਊਂਗੀ।
ਆ ਉਹ ਤਾਂ ਪਤਾ ਹੀ ਹੈ, ਬਾਜ਼ਾਰ ਵੇਲੇ ਤਾਂ ਫਿਰ ਆਪੇ ਠੀਕ ਹੋ ਜਾਂਦਾ।
ਲੈ ਕਿਉਂ ਰੱਖੜੀ ਲਿਆਉਣੀ ਆ, ਮਸਾਂ ਤਿਉਹਾਰ ਆਉਂਦਾ ਸਾਲ ਬਾਅਦ, ਕਿਹੜਾ ਰੋਜ਼ ਰੋਜ਼ ਆਈ ਜਾਂਦੇ ਹੈਗੇ।
ਚੱਲ ਕੋਈ ਨਾ। ਸੱਚ ਰੱਖੜੀਆਂ ਤੋਂ ਮੇਰੇ ਹੋਰ ਯਾਦ ਆਇਆ, ਅੱਗੇ ਨਾ ਭੂਆ ਆਏ ਸਾਲ ਰੱਖੜੀ ਬੰਨ੍ਹਣ ਆਉਂਦੀ ਹੁੰਦੀ ਸੀਗੀ, ਹੁਣ ਤਾਂ ਨਾ 2 ਸਾਲ ਹੋ ਗਏ ਹਨਾ, ਭੂਆ ਵੀ ਰੱਖੜੀ ਬੰਨ੍ਹਣ ਨਹੀਂ ਆਈ ਹੈਗੀ।
ਮੈਂ ਨਾ ਆਹ ਗੱਲ ਪਹਿਲਾਂ ਇਕੱਲੀ ਬੈਠੀ ਮੈਂ ਵੀ ਸੋਚੀ ਜਾਂਦੀ ਸੀਗੀ ਵੀ ਭੂਆ ਜੀ ਕਿਉਂ ਨਹੀਂ ਆਉਂਦੇ ਹੈਗੇ ਰੱਖੜੀ ਲੈ ਕੇ।
ਹਾਂ
ਤੁਸੀਂ ਤਾਂ ਮੇਰੇ ਮੂੰਹ ਦੀ ਗੱਲ ਕਹਿਤੀ। ਤੇ ਗੱਲ ਕੀ ਹੋ ਗਈ ਜੇ ਕਈ ਵਾਰ ਮੈਂ ਉਹਨੂੰ ਮਨਪ੍ਰੀਤ ਵੀਰੇ ਦੇ ਨੰਬਰ ਤੇ ਹਨਾ ਤੇ ਜਾਂ ਸੋਨਾ ਦੇ ਫੋਨ ਤੇ ਫੋਨ ਲਾਇਆ, ਮੂਹਰੋਂ ਪਤਾ ਨਹੀਂ ਕੌਣ ਕੱਟ ਕੁੱਟ ਦਿੰਦਾ ਫੋਨ।
ਹਾਂ,
ਮੈਨੂੰ ਇਹ ਨਹੀਂ ਸਮਝ ਆਉਂਦੀ ਹੈਗੀ ਵੀ ਗੱਲ ਕਿਉਂ ਨਹੀਂ ਕਰਾਉਂਦੇ ਭੂਆ ਜੀ ਨਾਲ।
ਪਤਾ ਨਹੀਂ, ਮੈਂ ਮਨਪ੍ਰੀਤ ਨੂੰ ਇੱਕ ਦੋ ਵਾਰੀ ਮੈਸੇਜ ਵੀ ਪਾਏ ਸੀਗੀ, ਕਾਲ ਵੀ ਕੀਤੀ ਸੀ, ਨਾ ਤਾਂ ਕਾਲ ਦਾ ਆਨਸਰ ਕੀਤਾ ਨਾ ਮੈਸੇਜ ਦਾ ਰਿਪਲਾਈ ਕੀਤਾ।
ਅੱਛਾ, ਤੁਹਾਡਾ ਵੀ ਨਹੀਂ ਚੱਕਿਆ?
ਹਾਂ, ਸਮਝ ਤੋਂ ਬਾਹਰ ਹੈ ਵੀ ਕੀ ਗੱਲ ਹੈ।
ਨਾ
ਮੈਨੂੰ ਆਏਂ ਆ ਭੂਆ ਦਾ ਹਾਲ ਚਾਲ ਪਤਾ ਕਰ ਲੈਂਦੇ।
ਗੱਲ ਤਾਂ ਤੁਹਾਡੀ ਵੀ ਸਹੀ ਹੈ ਜੀ। ਹੁਣ ਤਾਂ 2 ਸਾਲ ਹੋ ਗਏ ਭੂਆ ਜੀ ਰੱਖੜੀ ਬੰਨਣ ਵੀ ਨਹੀਂ ਆਏ ਹੈਗੇ।
ਉਹੀ ਤਾਂ ਗੱਲ ਹੈ, ਮੈਂ ਤੈਨੂੰ ਐਂ ਕਹਿਣਾ ਵੀ ਜੇ ਤੇਰੀ ਆਹ ਲੱਤ ਜੀ ਠੀਕ ਹੋ ਗਈ ਨਾ, ਆਪਾਂ ਹੀ ਜਾ ਆਵਾਂਗੇ ਭੂਆ ਕੋਲ, ਨਾਲੇ ਤਾਂ ਪਤਾ ਲੈ ਆਵਾਂਗੇ ਹਨਾ।
ਹਾਂਜੀ,
ਤੇ
ਲੱਤ ਤਾਂ ਚਲੋ ਕੋਈ ਨਹੀਂ, 2 ਦਿਨਾਂ 'ਚ ਹੋ ਜੂਗੀ ਠੀਕ, ਜਾਣਾ ਤਾਂ ਆਪਾਂ ਨੂੰ ਪਊਗਾ ਹੀ। ਅਗਲਾ ਕਹਿ ਦਿੰਦਾ ਜੇ ਭੂਆ ਜੀ ਹੁਣ 2 ਸਾਲ ਹੋ ਗਏ, ਉਹ ਮਨਪ੍ਰੀਤ ਤੇ ਸੋਨਾ ਸੋਚਦੇ ਹੋਣਗੇ, ਨਾਲੇ ਭੂਆ ਵੀ ਵਿਚਾਰੀ ਸੋਚਦੀ ਹੋਊਗੀ ਵੀ ਜੇ ਮੈਂ ਨਹੀਂ ਗਈ ਹੈਗੀ, ਆਪ ਵੀ ਨਹੀਂ ਆਏ ਹੈਗੇ।
ਚੱਲ ਕੋਈ ਗੱਲ ਨਹੀਂ, ਮੈਂ ਰੋਟੀ ਖਾ ਲਾਂ ਪਹਿਲਾਂ, ਤੂੰ ਇੰਨੇ ਤਿਆਰ ਹੋ ਜਾ, ਫਿਰ ਆਪਾਂ ਨਾ ਰੱਖੜੀਆਂ ਖਰੀਦਣ ਜਾਂਦੇ ਹਾਂ, ਫਿਰ ਦੇਖਦੇ ਹਾਂ ਭੂਆ ਬਾਰੇ ਤਾਂ। ਚੰਗਾ
ਠੀਕ ਆ, ਪਹਿਲਾਂ ਉਧਰ ਵੀਰੇ ਦੇ ਆਪਾਂ ਰੱਖੜੀ ਰੁਖੜੀ ਬੰਨ੍ਹ ਕੇ ਆ ਕੇ ਫਿਰ ਭੂਆ ਕੇ ਪਿੰਡ ਵੀ ਜਾ ਹੀ ਆਵਾਂਗੇ।
ਚੱਲ ਕੋਈ ਨਾ, ਪਹਿਲਾਂ ਠੀਕ ਤਾਂ ਹੋ ਜਾ।
ਕੋਈ ਨਹੀਂ ਜੀ, ਕੋਈ ਨਹੀਂ।
ਹਾਂ ਚੱਲ ਮੈਂ ਰੋਟੀ ਖਾਣਾ।
ਉੱਥੇ ਹੀ ਪਿਆ ਸਾਰਾ ਕੁਛ, ਦਹੀਂ ਵੀ ਪਈ ਆ, ਪਾ ਲਿਓ ਲੱਸੀ।
ਠੀਕ ਆ।
ਲੈ ਹੁਣ ਮੇਰੇ ਸਾਰੇ ਕੰਮ ਨਿਬੜ ਗਏ, ਹੁਣ 10 ਮਿੰਟ ਆਰਾਮ ਕਰਦੀ ਆ ਬਹਿ ਕੇ।
ਭੈਣੇ ਪ੍ਰਵੀਨ ਘਰੇ ਹੀ ਆ?
ਹਾਂ ਭੈਣੇ, ਘਰੇ ਹੀ ਆ ਜਾ।
ਹੋਰ ਭੈਣੇ ਕਿਵੇਂ ਆ?
ਠੀਕ ਆ, ਤੂੰ ਦੱਸ।
ਕਰ ਲੈ ਕੰਮ ਧੰਦਾ?
ਹਾਂ, ਹੁਣੀ ਵਿਹਲੀ ਹੋਈ ਸੀ, ਮੈਂ 10 ਮਿੰਟ ਆਰਾਮ ਕਰ ਲਾਂ ਬਹਿ ਕੇ।
ਅੱਛਾ, ਚੱਲ ਗਏ ਹੁਣ ਆਪਾਂ ਉਹ ਰੱਖੜੀਆਂ ਦੇਖਣ ਉਹਨਾਂ ਦੀ ਦੁਕਾਨ।
ਉਹ ਰੱਖੜੀਆਂ ਵਾਲੇ ਤਾਂ ਦੁਕਾਨ ਬੰਦ ਪਈ ਆ, ਉਹ ਤਾਂ ਮੰਡੀ ਗਿਆ, ਜਿੰਦਾ ਲੱਗਿਆ ਪਿਆਗਾ।
ਤੇ ਭੈਣੇ ਮੈਨੂੰ ਤਾਂ ਪਹਿਲਾਂ ਹੀ ਪਤਾ ਸੀ ਆ ਮੇਰੀ ਸੱਸ ਹੈ ਕਿੱਥੋਂ ਮੇਰੇ ਪੱਲੇ ਪਈ ਹੈਗੀ।
ਕਿਉਂ, ਕੀ ਕਹਿਤਾ ਉਹਨੇ?
ਕਿ ਜਦੋਂ ਤੁਰਨ ਲੱਗੀ ਘਰੋਂ ਉਹਦੀ ਕਲੇਸ਼ ਪਾ ਲਿਆ।
ਅੱਛਾ।
ਕਹਿੰਦੀ ਤੂੰ ਕਿੱਥੇ ਚੱਲੀ ਹੈਗੀ? ਮੈਂ ਕਿਹਾ ਮੈਂ ਮਾਂ ਰੱਖੜੀਆਂ ਲੈਣ ਜਾਂਦੀ ਹੈਗੀ, ਹੁਣ ਰੱਖੜੀਆਂ ਗੀਆਂ ਸੁੱਖੀ ਸੰਦੀ ਉਹਦੇ ਭਰਾ ਦੇ ਬੰਨਣ ਜਾਵਾਂਗੇ।
ਹੂੰ। ਹਾਂ।
ਤੇ ਕਹਿੰਦੀ ਦੋ ਰੱਖੜੀਆਂ ਮੈਨੂੰ ਲਿਆ ਦੀ।
ਅੱਛਾ।
ਤੇ ਮੈਂ ਕਾਹਦੇ ਵਾਸਤੇ?
ਹੂੰ।
ਕਹਿੰਦੀ ਮੈਂ ਆਪਦੇ ਭਤੀਜੇ ਦੇ ਬੰਨ ਕੇ ਆਉਣੀਆਂ।
ਹੂੰ।
ਲੈ ਹੁਣ ਭਤੀਜ ਤੇ ਭਤੀਜਾ, ਉਹ ਭਤੀਜਾ ਤੇ ਭਤੀਜ ਨੂੰ ਉਹ ਕਰ ਲੈ।
ਅੱਛਾ ਭੈਣ, ਤੇਰੀ ਸੱਸ ਤਾਂ ਇਹੋ ਜਿਹੀ ਹੋਈ ਆ। ਕੱਲ ਤਾਂ ਤੁਸੀਂ ਉਹਦੀ ਨਿਗਾਹ ਬਣਵਾ ਕੇ ਹਟੇ ਹੋ।
ਹੋਰ ਪਤਾ ਨੀ ਟਿਕਦੀ ਨੀ, ਸਾਡਾ 5-7 ਹਜ਼ਾਰ ਰੁਪਇਆ ਤਾਂ ਨਿਗਾਹ ਤੇ ਲਵਾਤਾ। ਹੁਣ ਪੇਕਿਆਂ ਨੂੰ ਤਿਆਰ ਹੋਈ ਬੈਠੀ ਆ ਕਿ ਜੇ ਪੁੱਛਣ ਵਾਲਾ ਹੋਵੇ, ਉੱਤੋਂ ਮੀਂਹ ਕਣੀ ਇੰਨੇ ਪੈਂਦੇ ਆ, ਜੇ ਤਿਲਕ ਤੁਲਕ ਗਈ, ਤੇਰੀ ਲੱਤ ਬਾਂਹ ਟੁੱਟ ਗਈ, ਸਾਡਾ ਫੇਰ ਖਰਚੇ ਨੂੰ ਘਰ ਹੋ ਜਾਊਗਾ।
ਅੱਛਾ। ਅੱਛਾ। ਹਾਂ, ਹੋਰ ਜਾਣ ਨਾ ਨਹੀਂ ਭੈਣੇ, ਮੈਂ ਤੁਹਾਡਾ ਫੇਰ ਖਰਚੇ ਨੂੰ ਥਾਂ ਕਰ ਦੂਗੀ।
ਹਾਂ, ਟਿਕਦੀ ਨੀ ਭੈਣੇ, ਕੀ ਕਰਗੇ। ਮੈਂ ਤਾਂ ਜਾਣਾ ਗਾ, ਮੈਂ ਤਾਂ ਸਿੱਧਾ ਕਹਿਤਾ ਕਿ ਚੁੱਪ ਕਰਕੇ ਬੈਠੀ ਰਹੇ, ਜੇ ਬਾਹਲਾ ਹੇਜ ਆਉਂਦਾ ਫਿਰ ਉਹਨਾਂ ਕੋਲੇ ਰਹਿ, ਸਾਡੇ ਕੋਲੇ ਆਉਣ ਦੀ ਲੋੜ ਨਹੀਂ।
ਹਾਂ, ਤੇ ਹੋਰ ਭੈਣੇ, ਚਾਹ ਬਣਾਵਾਂ ਤੇਰੇ ਵਾਸਤੇ?
ਹੋਰ ਨਾ ਨਾ ਬਸ ਭੈਣੇ, ਹੋਰ ਤਾਂ ਕੋਈ ਉਹ ਨਹੀਂ।
ਮੈਂ ਤਾਂ ਆਪਾਂ ਕੱਲੀ ਵਧੀਆ ਐਸ ਕਰਦੀ ਆਂਗੀ।
ਕਿੱਥੋਂ ਭੈਣੇ, ਮੈਨੂੰ ਤਾਂ ਐਂ ਆ ਪਤਾ ਨੀ ਕਿਹੜੇ ਵੇਲੇ ਮੇਰੇ ਮਗਰੋਂ ਰਹੂਗੀ, ਇੰਨਾ ਲਹੂ ਪੀਂਦੀ ਆ ਜਿੰਨਾ ਕਹਿ ਦੇ। ਨਾਲੇ ਤਾਂ ਬੈਠੀ ਨੂੰ ਮੈਂ ਸਾਰਾ ਕੁਝ ਖਾਣ ਪੀਣ ਨੂੰ ਦਿੰਨੀ ਆ, ਫੇਰ ਵੀ ਕਲੇਸ਼ ਹੀ ਭਾਲਦੀ ਰਹਿੰਦੀ ਆ, ਕਲੇਸ਼ ਹੀ ਭਾਲਦੀ ਰਹਿੰਦੀ ਆ।
ਅੱਛਾ। ਅੱਛਾ।
ਨਾਲੇ ਹੁਣ ਟਿਕ ਕੇ ਨੀ ਬੈਠ ਸਕਦੀ, ਅੱਖਾਂ ਬਣਵਾਈਆਂ ਗਾ ਬੁੜੀਆਂ, ਟਿਕ ਕੇ ਸੇਵਾ ਤਾਂ ਕਰਾ ਲੇ, ਜਮਾਂ ਨੀ ਕਿਸੇ ਕੰਮ ਦੀ।
ਅੱਛਾ। ਹਾਂ, ਫਿਰ ਭੈਣੇ ਜੇ ਐਂ ਬਾਹਲਾ ਕਰਦੀ ਰਹੀ ਨਾ ਤੇ ਉਹਨੂੰ ਫਿਰ ਉੱਥੇ ਹੀ ਤੋਰ ਦਿਓ, ਹੁਣ ਕਹਿ ਆਪਦੇ ਭਤੀਜੇ ਕੋਲ ਹੀ ਰਹਿ ਉੱਥੇ।
ਹੋਰ ਫਿਰ ਉਹਦੇ ਆਪੇ ਜਾਊਗੀ। ਹਾਂ, ਉੱਥੇ ਭੇਜਾਂਗੇ ਫਿਰ ਉਹਨੂੰ।
ਹਾਂ, ਤੇ ਹੋਰ ਭੈਣੇ, ਫਿਰ ਕਦੋਂ ਕੁ ਜਾਵਾਂਗੇ, ਜਦੋਂ ਉਹਨੇ ਦੁਕਾਨ ਖੋਲ ਲਈ?
ਬਸ। ਹਾਂ, ਉਦੋਂ ਜਾਵਾਂਗੇ ਫਿਰ।
ਠੀਕ ਆ।
ਆਥਣੇ ਚ ਜਾ ਆਵਾਂਗੇ, ਕੰਮ ਧੰਦਾ ਜਿਹਾ ਕਰਕੇ ਉਦੋਂ ਜਾ ਆਵਾਂਗੇ।
ਹਾਂ, ਠੀਕ ਆ।
ਤਾਂ ਮੇਰੇ ਪਹਿਲਾਂ ਹੀ ਮੱਥਾ ਠਣਕ ਗਿਆ ਸੀਗਾ ਕਿ ਮਿਲਣਾ ਹੀ, ਹੁਣ ਪਤਾ ਨੀ ਕੰਮ ਬਣੂਗਾ ਪਤਾ ਨੀ ਨਹੀਂ।
ਠੀਕ ਆ। ਮੈਂ ਵੀ ਤੈਨੂੰ ਆਈਂ ਡਿੱਕਿਆਂ ਦੀ ਸੀ, ਮੈਂ ਚੱਲ ਆਪਾਂ ਲੈ ਆਵਾਂਗੇ ਰੱਖੜੀਆਂ ਜਾ ਕੇ, ਮੈਂ ਵੀ ਜਾਣਾ ਸੀਗਾ ਬੰਨਣ।
ਹੂੰ। ਹੋਰ
ਤੇ ਫਿਰ ਜਦੋਂ ਗਈ ਮੈਂ ਨਿਗਾਹ ਮਾਰਨ, ਉਹਦੀ ਦੁਕਾਨ ਬੰਦ ਪਈ ਸੀਗੀ।
ਹਾਂ, ਤੇ ਠੀਕ ਹੈ, ਚੰਗਾ ਭੈਣੇ, ਫਿਰ ਮੈਂ ਜਾਨੀ ਹੈਗੀ।
ਤੇ ਹੋਰ ਠੀਕ ਆ।
ਤੇ ਐਵੇਂ ਉਹ ਬੁੜ ਬੁੜ ਕਰੀ ਜਾਂਦੀ ਹੈਗੀ, ਤੇ ਤੈਨੂੰ ਪਤਾ ਹੈਗਾ ਕੋਈ ਆਂਢ ਗੁਆਂਢ ਦਾ ਆ ਕੇ ਬਹਿ ਗਿਆ, ਫਿਰ ਐਵੇਂ ਗੱਲਾਂ ਬਾਤਾਂ ਬਣਨਗੀਆਂ।
ਠੀਕ।
ਚੰਗਾ ਮੈਂ ਜਾਨੀ, ਫਿਰ ਮੈਂ ਸ਼ਾਮ ਨੂੰ ਆਉਂਗੀ।
ਠੀਕ। ਠੀਕ। ਲੈ ਵਧੀਆ ਭੈਣੇ, ਮੈਂ ਤਾਂ ਕੱਲੀ ਐਸ ਕਰਦੀ ਆ, ਇਹ ਤਾਂ ਬਿਨਾਂ ਗੱਲ ਤੋਂ ਹੀ ਇਹਦੀ ਸੱਸ ਤਾਂ ਇਹਨੂੰ ਉਹ ਕਰੀ ਜਾਂਦੀ ਹੈਗੀ। ਚੱਲ ਮੈਂ ਤਾਂ ਆਪਦਾ ਜਾ।
ਲੈ ਕਿਹੜੇ ਵੇਲੇ ਹੋ ਗਏ ਬਹੂ ਗਈ ਨੂੰ, ਹਜੇ ਤੱਕ ਨਹੀਂ ਆਈਗੀ। ਜੇ ਆ ਜਾਂਦੀ ਚਾਹ ਦੀ ਘੁੱਟ ਕਰ ਦਿੰਦੀ। ਹੈਂ, ਕੀ ਪਤਾ ਕਦੋਂ ਆਊਗੀ। ਆ ਗਈ ਪੁੱਤ?
ਹਾਂ ਨੀ ਮੈਂ ਆ ਗਈ। ਕੀ ਕੁਛ ਚਾਹੀਦਾ ਤੈਨੂੰ?
ਚੱਲ ਮੈਨੂੰ ਚਾਹ ਦੀ ਘੁੱਟ ਕਰ ਦੇ।
ਕੋਈ ਨਾ ਕਰ ਦਿੰਦੀ ਆਂ। ਪਹਿਲਾਂ ਮੇਰਾ ਕੰਮ ਨੀ ਬਣਦੀ ਤਾਂ ਜਾਂਦੀ ਨੂੰ ਇਹੋ ਜਿਹਾ ਕਲੇਸ਼ ਪਾਇਆ ਤੇ ਮੇਰਾ ਕੰਮ ਹੀ ਨੀ ਬਣਿਆ, ਗਾਹਾਂ ਗਈ ਤਾਂ ਦੁਕਾਨ ਬੰਦ।
ਚੱਲ ਕੋਈ ਨੀ ਧੀਏ, ਆ ਘੰਟੇ ਨੂੰ ਫੇਰ ਵਗ ਜੀ, ਫੇਰ ਖੁੱਲ ਜੂ, ਉਹ ਕਿਹੜਾ ਮੈਂ ਬੰਦ ਕਰਾਤੀ।
ਤੂੰ ਫਿਰ ਟੋਕਿਆ ਨਾ ਨਾ ਕਰ ਜਦੋਂ ਮੈਂ ਜਾਨੀ ਹੁੰਨੀ ਆ, ਤੈਨੂੰ ਇਹ ਤਾਂ ਪਤਾ ਕਿ ਇਹ ਕੰਮ ਜਾਂਦੀ ਆ, ਤੇਰੀ ਆਦਤ ਹੀ ਹੈਗੀ, ਜਦੋਂ ਵੀ ਮੈਂ ਕਿਤੇ ਜਾਵਾਂ ਆਵਾਂ ਤੂੰ ਮੈਨੂੰ ਬਾਜ ਮਾਰਨੀ ਮਾਰਨੀ ਆ ਪਿੱਛੋਂ।
ਪੁੱਤ ਪਾਰ 'ਚ ਬੈਠੀ ਐ, ਜਦੋਂ ਜਾਨੀ ਆ ਪੁੱਛ ਲੈਨੀ ਆ, ਗਾਹਾਂ ਨੂੰ ਨਾ ਪੁੱਛੂੰਗੀ। ਐ ਹੁੰਦਾ ਵੀ ਜੇ ਦੱਸ ਜੇਂਗੀ ਮਗਰੋਂ ਮੁੰਡਾ ਆ ਕੇ ਮੈਨੂੰ ਪੁੱਛੂ, ਫਿਰ ਮੈਂ ਉਹਨੂੰ ਕੀ ਦੱਸੂ ਵੀ ਕਿੱਥੇ ਗਈ ਆ।
ਕੋਈ ਨਾ ਪੁੱਛੀ ਜਾਂਦੇ, ਆਪੇ ਮੈਨੂੰ ਪੁੱਛ ਲਿਆ ਕਰੂਗਾ ਫੋਨ ਲਾ ਕੇ, ਮੇਰੇ ਕੋਲੇ ਫੋਨ ਹੁੰਦਾਗਾ। ਤੇ ਹੁਣ ਤੂੰ ਦੱਸ ਤੈਨੂੰ ਕੀ ਚਾਹੀਦਾਗਾ?
ਮੈਨੂੰ ਚਾਹ ਦੀ ਘੁੱਟ ਕਰ ਦੇ।
ਚਾਹ ਹੁਣ ਤਾਂ ਮੈਂ ਤੈਨੂੰ ਦੇ ਕੇ ਗਈ ਸੀ, ਹੁਣੀ ਨਾ ਕਿਤੇ ਨੇਕੜੂ ਪਿਆ ਦਾ। ਇੰਨੀ ਗਰਮੀ ਚੋਂ ਮੈਂ ਆਈ ਆ, ਅਜੇ ਮੈਂ ਆਪ ਨਹੀਂ ਪਾਣੀ ਪੀਤਾ ਗਾ, ਤੈਨੂੰ ਚਾਹ ਦੀ ਪਈ ਆ। ਮੈਂ ਤਾਂ ਘੰਟਾ ਆਰਾਮ ਕਰੂੰਗੀ, ਘੰਟੇ ਤੋਂ ਬਾਅਦ ਚਾਹ ਮਿਲੂਗੀ ਤੈਨੂੰ। ਚੁੱਪ ਕਰਕੇ ਬੈਠੀ ਰਹਿ, ਐਵੇਂ ਤੰਗ ਜੇ ਨਾ ਕਰੀ ਜਾਇਆ ਕਰ ਮਾੜੀ ਮਾੜੀ ਗੱਲ ਪਿੱਛੇ।
ਚਾਹ ਨੂੰ ਤਾਂ ਪੁੱਤ ਮੇਰਾ ਹੁਣ ਜੀ ਕਰਦਾ, 2:30 ਵਜੇ ਪਏ ਹੈਗੇ।
ਕੋਈ ਨਾ ਵੱਜੇ ਰਹਿੰਦੇ, ਤੇਰਾ ਤਾਂ ਜੀ ਕਿਹੜੀ ਚੀਜ਼ ਨੂੰ ਨਹੀਂ ਕਰਦਾ, ਕਿਤੇ ਕੁਛ ਬਣਾ ਦੇ, ਕਿਤੇ ਕੁਛ ਬਣਾ ਦੇ, ਤੂੰ ਹੀ ਨਹੀਂ ਲੋਟ ਆਉਂਦੀਗੀ। ਬੈਠੀ ਰਹਿ ਟਿਕ ਕੇ, ਮੈਂ ਤਾਂ ਘੰਟਾ ਆਪਦਾ ਆਰਾਮ ਕਰਨਾਗਾ। ਖਾਣ ਪੀਣ ਤੋਂ ਬਿਨਾਂ ਤੈਨੂੰ ਹੋਰ ਕੋਈ ਕੰਮ ਹੀ ਨਹੀਂਗਾ। ਮੈਂ ਆਪਦਾ ਕੰਮ ਕਰਦੀ ਹਾਂ, ਹੁਣ ਨਾ ਮੈਨੂੰ ਬਾਜ ਵੱਜੇ, ਮੈਂ ਤਾਂ ਪੈਣੀ ਆਪਦਾ ਜਾ ਕੇ ਘੰਟਾ, ਫਿਰ ਮੈਂ ਆਪਦਾ ਦੇਖੂੰ ਜਦੋਂ ਚਾਹ ਬਣਾਉਣੀ ਹੋਈ।
ਹਾਏ ਰੱਬਾ, ਚਾਹ ਦੀ ਘੁੱਟ ਮੰਗੀ ਸੀ, ਇੰਨਾ ਕੁਛ ਸੁਣਾ ਗਈ। ਏਦੂ ਤਾਂ ਰੱਬ ਕਿਸੇ ਤੇ ਬੁਢੇਪਾ ਨਾ ਆਵੇ ਰੱਬਾ, ਐਂ ਬੁਢੇਪੇ ਤੋਂ ਪਹਿਲਾਂ ਹੀ ਲੈ ਜੇ ਚੱਕ ਕੇ। ਇਹੋ ਜਿਹੀਆਂ ਨੂੰਹਾਂ ਨਾਲ ਤਾਂ ਬੰਦਾ ਐਵੇਂ ਹੀ ਚੰਗਾ। ਹੁਣ ਮੈਨੂੰ ਤਾਂ ਚਾਹ ਨੀ ਘੁੱਟ ਕਰਕੇ ਦਿੱਤੀ। ਚੱਲ ਪੈ ਜਾ ਮਣਾ, ਜਦੋਂ ਫੜਾ ਦੂ ਉਦੋਂ ਪੀ ਲਾਂਗੇ, ਨਹੀਂ ਬੈਠੇ ਐ।
ਹੁਣ ਬੁੜ ਬੁੜੀ ਕਰੀ ਜਾਂਦੀ ਆ, ਗਵਾਂਢੀਆਂ ਨੂੰ ਸੁਣਾਉਂਦੀ ਹੈਗੀ ਕਿ ਮੈਨੂੰ ਰੋਟੀ ਪਾਣੀ ਨਹੀਂ ਦਿੰਦੀ, ਨਾਲੇ ਇੰਨੀ ਸੇਵਾ ਕਰੀਦੀ ਆ, ਫੇਰ ਵੀ ਇਹ ਬੁੜੀ ਦੇ ਨਾ ਨਖਰੇ ਹੀ ਨਹੀਂ ਲੋਟ ਆਉਂਦੇਗੇ। ਮੈਨੂੰ ਲੱਗਦਾ ਇਹਦੇ ਪੁੱਤ ਨੂੰ ਲਾਉਣਾ ਪਊਗਾ ਫੋਨ, ਕਿੱਥੇ ਮੇਰੇ ਗਲ ਸਿਆਪਾ ਪਾ ਗਿਆ, ਆਪ ਤਾਂ ਤੁਰ ਗਿਆ ਬਾਹਰ ਕੰਮ ਤੇ। ਲਾਉਣੀ ਆ ਫੋਨ ਮੈਂ ਉਹਨੂੰ। ਹੈਲੋ, ਮੈਂ ਤਾਂ ਠੀਕ ਆ, ਮੈਂ ਕਿਵੇਂ ਹੋਣਾ ਸੀ, ਜਿਹੜੀ ਆਪ ਮੇਰੇ ਗਲ ਪਾ ਕੇ ਗਿਆ ਆਪਦੀ ਮਾਂ ਤੇ ਉਹ ਤੋਂ ਮੇਰਾ ਹੁਣ ਖਹਿੜਾ ਕਿਵੇਂ ਛਡਾਏਗਾ? ਆਪ ਤਾਂ ਬਹਿ ਗਿਆ ਜਾ ਕੇ ਕੰਮ ਕਰਨ। ਅੱਛਾ ਮੈਂ ਸੇਵਾ ਨਹੀਂ ਕਰਦੀ, ਇੱਕ ਚੀਜ਼ ਦਿੰਨੀ ਆ ਜਿਹੜੀ ਮੰਗਦੀ ਆ, ਫੇਰ ਵੀ ਉਹਦੇ ਨਖਰੇ ਨਹੀਂ ਲੋਟ ਆਉਂਦੇ। ਹੁਣ ਮੇਰੀ ਗੱਲ ਸੁਣ ਲਓ ਇੱਕ, ਹੁਣ ਆਈ ਜਾਂਦੀਆਂ ਰੱਖੜੀਆਂ, ਮੈਂ ਜਾਣਾ ਰੱਖੜੀਆਂ ਲੈ ਕੇ, ਤੇ ਆਪਦੀ ਮਾਂ ਦਾ ਕੋਈ ਪ੍ਰਬੰਧ ਕਰ ਜੋ, ਮੈਥੋਂ ਨਹੀਂ ਸਾਂਭੀ ਜਾਂਦੀਗੀ। ਹੁਣ ਮੈਂ ਆਪਦੇ ਭਰਾ ਦੇ ਰੱਖੜੀਆਂ ਤਾਂ ਬੰਨ ਕੇ ਹੀ ਆਉਣੀਆਂ। ਲੈ ਤੁਸੀਂ ਤਾਂ ਕਹਿਤਾ ਕਿ ਫੇਰ ਵਗ ਜੀ, ਐਂ ਕਿਵੇਂ ਫੇਰ ਵਗ ਜੂ, ਤਿਉਹਾਰ ਸਾਲ ਚੋਂ ਇੱਕ ਵਾਰੀ ਆਉਂਦਾਗਾ, ਮੈਂ ਜਾਣਾ ਨਹੀਂ। ਅੱਛਾ ਹਜੇ 15 ਦਿਨ ਲੱਗਣਗੇ, ਫਿਰ ਲੱਗੀ ਜਾਣ ਬਈ, ਮੈਂ ਤਾਂ ਤੇਰੀ ਮਾਂ ਦਾ ਹੱਲ ਕਰ ਦੇ, ਭਲਾਂ ਦੀ ਕਿਸੇ ਰਿਸ਼ਤੇਦਾਰੀ ਚ ਛੱਡ ਕਿਤੇ ਛੱਡ, ਮੈਂ ਰੱਖੜੀ ਲੈ ਕੇ ਜਾਣਾ ਆਪਦੇ ਭਰਾ ਦੇ ਬੰਨਣ। ਮੈਥੋਂ ਨੀ ਇਹਨੇ ਨਖਰੇ ਸਹੀ ਦੇ, ਚੰਗੀ ਰੋਟੀ ਖਾਂਦੀ ਆ, ਚੰਗਾ ਪਾਣੀ ਪੀਂਦੀ ਆ, ਜੇ ਕੋਈ ਦੋ ਬੁੜੀਆਂ ਆ ਜਾਂਦੀਆਂ ਉਹਨਾਂ ਕੋਲੇ ਲੱਗ ਜਾਂਦੀ ਆ, ਮੈਥੋਂ ਨੀ ਇੰਨੇ ਨਖਰੇ ਹੁੰਦੇ ਉਹਦੇ। ਲੈ ਫੋਨ ਹੀ ਕੱਟ ਗਿਆ, ਕਿੱਥੋਂ ਲਹੂ ਪੀਤਾ। ਇਹ ਬੁੜੀ ਨਾਲੋਂ ਤਾਂ ਮੈਨੂੰ ਹੀ ਖਹਿੜਾ ਛਡਾਉਣਾ ਪਊਗਾ, ਮੈਨੂੰ ਇਹਦਾ ਹੱਲ ਕਰਨਾ ਪਊਗਾ ਕੋਈ। ਉਹ ਸੋਚਾਂ ਕਿ ਕਿਵੇਂ ਆਪਦੇ ਗਲੋਂ ਲਾਵਾਂ ਇਹਨੂੰ।
ਲੈ ਹੁਣ ਤਾਂ ਅੰਦਰ ਸੁੱਤੀ ਪਈ ਐ, ਮੈਂ ਹੌਲੀ ਹੌਲੀ ਜਾ ਕੇ ਰੱਖੜੀਆਂ ਲਿਆਵਾਂ। ਹੁਣ ਤਾਂ ਦੀਂਦਾ ਵੀ ਨੀ ਚੱਜ ਨਾਲ, ਚੱਕਰ ਵੀ ਆਉਂਦੇ ਆ। ਚੱਲ ਕੰਧ ਨੂੰ ਹੱਥ ਪਾ ਪਾ ਤੁਰੀ ਜਾਂਦੀ ਆ।
ਤੇ ਦੇਖ ਵੀ ਨਾ ਲਵੇ। ਹੁਣ ਤਾਂ ਆਂਹਦੀ ਸੀ ਮੈਂ ਤਾਂ ਹੁਣ ਘੰਟਾ ਪਾਉਂਗੀ, ਉਦੋਂ ਨੂੰ ਤਾਂ ਮੈਂ ਨੇੜੇ ਵਾਲੀ ਦੁਕਾਨ ਤੋਂ ਮੁੜ ਆਉਂਗੀ। ਰੱਖੜੀ ਤਾਂ ਮੈਂ ਬੰਨਣ ਜਾਊਂਗੀ ਐਤਕੀ, ਕੁਛ ਮਰਜ਼ੀ ਹੋ ਜੇ, ਮੈਂ ਦੋ ਰੱਖੜੀਆਂ ਫੜ ਹੀ ਲਿਆਵਾਂ, ਹੌਲੀ ਹੌਲੀ ਜਾਵਾਂ। ਲੈ, ਇੱਕ ਤਾਂ ਚੱਕਰ ਵਾਲੇ ਆਈ ਜਾਂਦੇ ਆ, ਇੱਕ ਉਹ ਤੋਂ ਵੀ ਡਰ ਲੱਗਦਾ ਜਦੋਂ ਨੂੰ ਉੱਠੂਗੀ ਉਦੋਂ ਨੂੰ ਘਰੇ ਵਗ ਜਾ, ਨਹੀਂ ਘਰੋਂ ਕੱਢ ਦੂਗੀ ਉਹ ਤਾਂ, ਦੋ ਉਂਗਲਾਂ ਵੱਧ ਹੀ ਲਾਊ। ਮੁੰਡੇ ਨੂੰ ਫੋਨ ਕਰਤਾ ਜੀ। ਹਾਏ ਚੱਕਰ ਆਈ ਜਾਂਦੇ ਆ, ਇੱਥੇ ਬੈਠੀ ਆ 2 ਮਿੰਟ, ਫੇਰ ਚੱਲ ਇੰਨੇ ਨੇੜੇ ਵਗ ਜੂੰ ਦੁਕਾਨ ਦੇ। ਇਹ ਵੀ ਰੱਬਾ, ਓਹੋ, ਹਾਏ ਹਾਏ ਹਾਏ।
ਤਾਈ ਕਿਵੇਂ ਆ?
ਠੀਕ ਆ ਭਾਈ।
ਇੱਥੇ ਬੈਠੀ ਆ?
ਨਹੀਂ ਭਾਈ, ਮੈਂ ਤਾਂ ਇੱਥੇ ਨਾ ਕੰਮ ਜਾਂਦੀ ਸੀ ਤੇ ਮੈਨੂੰ ਚੱਕਰ ਆਉਣ ਲੱਗ ਗਏ, ਮੈਂ ਇੱਥੇ ਬਹਿ ਗਈ।
ਅੱਛਾ। ਤੇ ਫਿਰ ਤਾਂ ਇੱਥੋਂ ਟੇਕ ਕੇ ਘਰੇ ਨਹੀਂ ਬੈਠੀ ਦਾ?
ਘਰੇ ਕੀ ਬੈਠਾ, ਪੁੱਛ ਨਾ, 2 ਸਾਲ ਹੋ ਗਏ ਭਤੀਜੇ ਦੇ ਰੱਖੜੀ ਨਹੀਂ ਬੰਨੀ ਗੀ।
ਅੱਛਾ।
ਰੱਖੜੀਆਂ ਲੈਣ ਜਾਂਦੀ ਸੀ।
ਹੂੰ।
ਪਹਿਲਾਂ ਉਹਨੂੰ ਆਖਿਆ ਸੀ ਬਹੂ ਨੂੰ, ਮੈਂ ਮੈਨੂੰ ਦੋ ਰੱਖੜੀਆਂ ਲਿਆ ਦੀ।
ਅੱਛਾ। ਅੱਛਾ।
ਉਹ ਧੀਏ ਮੇਰੇ ਗਲ ਪੈ ਗਈ।
ਹੂੰ।
ਉਹ ਆਂਹਦੀ ਮੈਂ ਹੁਣ ਘੰਟਾ ਸੌਂਨੀ ਐ। ਮੈਂ ਕਿਹਾ ਚੱਲ ਮੈਂ ਹੌਲੀ ਹੌਲੀ ਜਾ ਕੇ ਦੁਕਾਨ ਤੇ ਰੱਖੜੀਆਂ ਲਿਆਵਾਂ।
ਠੀਕ।
ਉਹ ਮੈਨੂੰ ਚੱਕਰ ਆਉਣ ਲੱਗ ਗਏ, ਮੈਂ ਇੱਥੇ ਬਹਿ ਗਈ।
ਤਾਈ ਕੱਲ ਤਾਂ ਉਹ ਤੇਰੇ ਤੇ ਪੈਸੇ ਲਾ ਕੇ ਹਟੇ ਆ, ਕਿਉਂ ਤੂੰ ਉਹਨਾਂ ਨੂੰ ਠੱਠ ਕਰੀ ਜਾਨੀ ਆ?
ਨਹੀਂ ਮੈਂ ਕੀ ਠਿੱਠ ਕਰਨਾ ਧੀਏ, ਪੈਸੇ ਤਾਂ ਮੈਨੂੰ ਪਤਾ ਮੇਰੇ ਤੇ ਲਾ ਕੇ ਹਟੇ ਹੈਗੀ।
ਅੱਛਾ।
ਹੈਂ, ਮੈਂ ਆਹ ਹੌਲੀ ਹੌਲੀ ਤੁਰੀ ਜਾਂਦੀ ਐ, ਹੋਰ ਮੈਂ ਤਾਂ ਕਿਸੇ ਨੂੰ ਕੁਛ ਨਹੀਂ ਕਹਿੰਦੀ।
ਸੋਨਾ ਸੱਚ ਹੀ ਕਹਿੰਦੀ ਆ, ਤੂੰ ਉਹਦੇ ਆਖੇ ਨਹੀਂ ਲੱਗਦੀ ਗੀ।
ਨਹੀਂ ਭੈਣੇ,
ਦੁਬਾਰੇ ਫੇਰ ਲੈਂਚ ਪਾਉਣ ਨੂੰ ਕਹਿ ਦੇਂਗੀ ਤੂੰ, ਜਦੋਂ ਤੇਰੀਆਂ ਅੱਖਾਂ ਫੇਰ ਖਰਾਬ ਹੋ ਗਈਆਂ। ਹੁਣ ਤੂੰ ਟੈਕ ਕੇ ਬਹਿ ਜਾ, ਰੋਟੀ ਪਾਣੀ ਖਾ ਲਾ ਤੂੰ ਜੇ ਤੈਨੂੰ ਦਿੰਦੇ ਆ ਉਹ।
ਰੋਟੀ ਪਾਣੀ ਤਾਂ ਵਧੀਆ ਦਿੰਦੇ ਆ, ਮੈਂ ਕਦੋਂ ਕਹਿੰਦੀ ਹਾਂ ਮੈਨੂੰ ਰੋਟੀ ਪਾਣੀ ਨਹੀਂ ਦਿੰਦੇ ਗੇ। ਗੱਲ ਤਾਂ ਗੱਲ ਦੀ ਹੈਗੀ ਧੀਏ। ਹੈਂ ਮੈਨੂੰ
ਨਹੀਂ ਤਾਈ ਤੂੰ ਚੱਲ ਮੈਂ ਘਰੇ ਛੱਡ ਆਉਣੀ ਆ ਤੈਨੂੰ।
ਨਾ ਧੀਏ, ਮੈਂ ਵਗ ਜੂ ਹੌਲੀ ਹੌਲੀ ਘਰੇ ਤਾਂ, ਤੂੰ ਵਗ ਜਾ, ਕਿੱਥੇ ਜਾਂਦੀ ਹੈਗੀ ਤੂੰ ਤਾਂ।
ਮੈਂ ਤਾਂ ਕਿਸੇ ਦੇ ਘਰੇ ਹੀ ਜਾਂਦੀ ਸੀਗੀ, ਮੈਂ ਕਿਹਾ ਚੱਲ ਮੈਂ ਤੂੰ ਤਾਂ ਹੁਣ ਨੂੰ ਦੇਖ ਲੈ ਇੱਥੇ ਬੈਠਿਆਂ ਨੂੰ, ਮੈਂ ਪਤਾ ਨੀ ਕਾਹਤੋਂ ਬੈਠੀ ਆ ਤਾਈ।
ਉਹ ਤਾਂ ਮੈਂ ਤੇਰੀ ਗੱਲ ਮੰਨ ਲਈ, ਚੰਗਾ ਹੋ ਗਿਆ ਤੂੰ ਪੁੱਛ ਲਿਆ ਮੈਨੂੰ, ਤੇ ਮੈਨੂੰ ਚੱਕਰ ਬਾਹਲੇ ਲੱਗੇ ਪਏ ਸੀ, ਮੈਂ ਤਾਂ ਦੁਕਾਨ ਤੋਂ ਰੱਖੜੀਆਂ ਫੜ ਕੇ ਲਿਆਉਂਦੀ ਹਾਂ।
ਅੱਛਾ।
ਐਤਕੀ ਤਾਂ ਮੈਂ ਮੇਰੇ ਸੁੱਖ ਨਾਲ ਇੱਕ ਭਤੀਜਾ ਗਾ, ਜਾਊਂਗੀ ਭਾਈ ਰੱਖੜੀ ਲੈ ਕੇ।
ਅੱਛਾ। ਠੀਕ।
ਹਾਂ।
ਠੀਕ।
ਚੱਲ ਤੂੰ ਵਗ ਜਾ ਘਰੇ, ਮੈਂ ਦੁਕਾਨ ਤੇ ਜਾ ਆਵਾਂ।
ਤੂੰ ਰਹਿਣ ਦੇ ਜਾਣ ਨੂੰ, ਡਿੱਗ ਪਏਂਗੀ।
ਚੱਲ ਕੋਈ ਨੀ, ਦੇਖੀ ਜਾਊ ਧੀਏ।
ਤੈਨੂੰ ਮੈਂ ਛੱਡ ਆਉਣੀ ਆ ਘਰੇ, ਆ ਜਾ, ਹੌਲੀ ਹੌਲੀ ਛੱਡ ਆਉਣੀ ਆ।
ਚੱਲ ਵਗ ਚੱਲਦੇ ਆਂਗੇ।
ਚੱਲ।
ਤੁਰ ਪਾ ਫਿਰ।
ਲੈ ਤਾਈ, ਇੱਥੇ ਬਹਿ ਜਾ। ਨੀ ਸੋਨਾ, ਕਿੱਥੇ ਆ?
ਨੀ ਕੀ ਹੋ ਗਿਆ ਭੈਣੇ?
ਆ ਜਾ ਬਾਹਰ ਵੀ ਗੇੜਾ ਮਾਰ ਲਿਆ ਕਰ ਕਿਤੇ।
ਕੀ ਹੋ ਗਿਆ?
ਆ ਤੇਰੀ ਸੱਸ ਕਿੱਥੇ ਗਈ ਸੀ?
ਮੈਨੂੰ ਤਾਂ ਪਤਾ ਨਹੀਂ, ਮੈਂ ਤਾਂ ਇੱਥੇ ਬਿਠਾ ਕੇ ਗਈ ਸੀ, ਮੈਂ ਅੰਦਰ ਪੈ ਗਈ ਜਾ ਕੇ।
ਇਹ ਤਾਂ ਉੱਥੇ ਡਿੱਗੀ ਪਈ ਸੀਗੀ।
ਨੀ ਮੈਂ ਕਿੱਥੇ ਗਈ ਸੀ ਤੂੰ?
ਹਾਏ ਹਾਏ ਧੀਏ, ਕਿੱਥੋਂ ਡਿੱਗੀ ਪਈ ਸੀ? ਮੈਂ ਤਾਂ ਉੱਥੇ ਕੁਰਸੀ ਤੇ ਬੈਠੀ ਆਰਾਮ ਕਰੀ ਜਾਂਦੀ ਸੀ।
ਉੱਥੇ ਡਿੱਗੀ ਪਈ ਸੀ, ਜੇ ਉੱਤੋਂ ਦੀ ਕੁਛ ਲੰਘ ਜਾਂਦਾ ਲੋਕਾਂ ਨੇ ਤੁਹਾਨੂੰ ਹੀ ਕਹਿਣਾ ਸੀ।
ਨੀ ਭੈਣੇ, ਕੀ ਕਰਾਂ ਮੈਂ ਇਹਨੂੰ, ਮੈਂ ਕਹਿ ਕੇ ਹੰਬ ਗਈ ਕਿ ਮਾਂ ਤੂੰ ਬਾਹਰ ਨਾ ਜਾ, ਨਾ ਜਾ, ਸਾਡੀ ਪੱਟੀ ਮੇਸ ਕਰਾ ਦੇਂਗੀ ਤੂੰ, ਸਾਡਾ ਲੋਕਾਂ ਨੇ ਜੀਣਾ ਹਰਾਮ ਕਰ ਦੇਣਾ, ਨਾਲੇ ਇੰਨੀ ਸੇਵਾ ਕਰਦੇ, ਤੈਨੂੰ ਪਤਾ ਹੀ ਆ ਭੈਣੇ।
ਹਾਂ, ਮੈਂ ਦੇਖਿਆ ਹੀ ਆ, ਰੋਟੀ ਪਾਣੀ ਤਾਂ ਤੂੰ ਵਧੀਆ ਫੜਾਉਣੀ ਹੈਗੀ, ਇਹ ਤਾਂ ਭੈਣੇ ਸੁਣਦੀ ਨਹੀਂ ਤੁਹਾਡੀ।
ਹਾਂ, ਇਹ ਤਾਂ ਜਮੇ ਹੀ ਨੀ ਟਿਕ ਕੇ ਬਹਿੰਦੀ। ਮੈਨੂੰ ਤਾਂ ਇਹਨੇ ਇਹਦਾ ਪੁੱਤ ਹੈਗਾ, ਉਹ 15 ਦਿਨ ਕਹਿੰਦਾ ਮੈਂ ਕੰਮ ਤੇ ਬਾਹਰ ਵਗ ਗਿਆ, ਮੇਰੇ ਗਲ ਸਿਆਪਾ ਪਾ ਗਿਆ ਇਹਨੂੰ।
ਅੱਛਾ, ਤੇ ਤੁਹਾਨੂੰ ਦੱਸ ਕੇ ਨਹੀਂ ਗਈ ਇਹ ਮੈਂ ਕਿੱਥੇ ਜਾਨੀ ਆ?
ਹੁਣ ਮੈਂ ਇਹਦਾ ਦੱਸ ਕੀ ਕਰਾਂ? ਨਾ ਭੈਣੇ, ਮੈਂ ਤਾਂ ਪਈ ਸੀ ਅੰਦਰ, ਤੇਰੇ ਕੋਲੋਂ ਆ ਕੇ ਜਦੋਂ ਮੈਂ ਤੈਨੂੰ ਮਿਲ ਕੇ ਆਈ ਆ, ਉਦੋਂ ਮੈਂ ਆ ਕੇ ਪੈ ਗਈ।
ਹਾਂ, ਅੱਛਾ,
ਤੇ ਮੈਂ ਘੰਟਾ ਕੁ ਚੱਲ ਆਰਾਮ ਕਰ ਲਾ, ਗਰਮੀ ਵਾਲੀ ਆ ਗਈ।
ਹਾਂ,
ਤੇ ਮੈਨੂੰ ਤਾਂ ਪਤਾ ਨਹੀਂ ਲੱਗਣ ਦਿੱਤਾ ਕਿਹੜੇ ਵੇਲੇ ਬਾਹਰ ਨਿਕਲ ਗਈ।
ਮੈਂ ਤਾਂ ਧੀਏ ਉੱਥੇ ਉਹੀ ਬਿੰਦ ਬਾਕੀ ਮਹਾ ਮਨ ਹੋਰ ਹੋ ਜਾਂਦਾ। ਬੈਠੀ ਸੀ ਮੈਂ ਤਾਂ ਕੁਰਸੀ ਤੇ, ਉੱਥੇ ਇਹ ਆ ਗਈ।
ਕਿਤੇ ਨਹੀਂ ਬੈਠੀ ਸੀ, ਰੱਖੜੀਆਂ ਲੈਣ ਜਾਂਦੀ ਸੀ ਭੈਣੇ।
ਨਹੀਂ ਮੈਂ ਤੂੰ ਰੱਖੜੀਆਂ ਕੀ ਕਰਨ, ਨਾਲ ਮੈਂ ਤੈਨੂੰ ਮਨਾ ਕੀਤਾ ਸੀ, ਤੈਨੂੰ ਬਾਹਲਾ ਨਹੀਂ ਆਉਂਦਾ ਭਤੀਜੇ ਦਾ ਕੁਛ? ਇਹ ਕਿਹਾਗਾ ਨਹੀਂ ਜਾਣਾ, ਨਹੀਂ ਜਾਣਾ, ਹੁਣ ਭਤੀਜ ਨੂੰ ਤੈਨੂੰ ਯਾਦ ਆਉਂਦੇ ਹੈਗੇ। 2 ਸਾਲ ਹੋ ਗਏ ਉਹਦੇ ਦੇ ਤਾਂ ਤੈਨੂੰ ਯਾਦ ਨਹੀਂ, ਨਾ ਉਹਨਾਂ ਨੇ ਕੀਤਾ ਤੇ ਨਾ ਤੂੰ ਉਹ ਕੀਤਾ। ਹੁਣ ਤੂੰ ਜਾ ਜਾ ਕੇ ਕਹਿੰਦੀ ਮੈਂ ਭਤੀਜੇ ਕੋਲ ਜਾਵਾਂ।
ਕੀ ਧੀਏ, ਜਾਓ ਮੈਂ ਡਿੱਗੀ ਆ, ਫਿਰ ਮੈਂ ਪਹਿਲਾਂ ਡਿੱਗ ਪਈ, ਉਦੋਂ ਸੱਟ ਵੱਜੀ, ਉਦੋਂ ਮੰਜੇ ਤੇ ਸਾਲ ਭਰ ਬੈਠੀ ਰਹੀ। ਹੁਣ ਤੁਸੀਂ ਮੇਰਾ ਆਪਰੇਸ਼ਨ ਕਰਾਤਾ, ਹੁਣ ਮੈਂ ਮੰਜੇ ਤੇ ਬੈਠੀ ਆ। ਜੇ ਉਹਨਾਂ ਨੂੰ ਕਿਸੇ ਗੱਲ ਦਾ ਪਤਾ ਲੱਗੂ, ਉਹ ਮੇਰੇ ਕੋਲੇ ਫੇਰ ਹੀ ਆਉਣਗੇ। ਹੈਂ, ਹੁਣ ਮੈਨੂੰ ਬਾਗ ਜਾਣ ਦੇ, ਮੈਂ ਤਾਂ ਸੋਥੋਂ ਕੁਛ ਨਹੀਂ ਮੰਗਦੀ ਗੀ।
ਅੱਛਾ, ਮੰਗਦੀ ਨਹੀਂ ਤੇ ਜਾਨ ਤੇ ਹੀ ਸਾਡਾ ਉਹ ਹੋ ਜੂ, ਜੇ ਡਿੱਗ ਪਈ ਲੱਤ ਬਾਂਹ ਟੁੱਟ ਗਈ ਫੇਰ ਵੀ ਸਾਡਾ ਹੀ ਖਰਚਾ ਹੋਊ। ਤੇਰਾ ਭਤੀਜੇ ਨੇ ਤੇ ਭਤੀਜ ਨੂੰ ਤੇ ਨੇ ਤਾਂ ਨਹੀਂ ਕਰਾਉਣਾ।
ਤਾਈ ਲੋਕ ਇਹਨਾਂ ਨਹੀਂ ਕਹਿਣਗੇ ਵੀ ਇਹਨਾਂ ਨੇ ਆਪਦੀ ਮਾਂ ਸਾਂਭੀ ਨਹੀਂ ਸੱਸ ਇਹਨੇ।
ਨਹੀਂ ਕਹਿੰਦੇ। ਵੇਖ ਧੀਏ, ਮੈਂ ਡਿੱਗੀ ਨਹੀਂ ਸੀ, ਤੂੰ ਝੂਠ ਬੋਲੀ ਜਾਨੀ ਹੈਗੀ, ਮੈਂ ਤਾਂ ਉੱਥੇ ਬੈਠੀ ਸੀ।
ਬੈਠੀ ਤਾਂ ਕੋਈ ਨਹੀਂ ਸੀ।
ਅਸੀਂ ਸਭ ਜਾਣਦੇ ਆ ਮਾਂ, ਹੈ ਨੀ ਤੂੰ ਟਿਕ ਕੇ ਬਹਿ ਜਾ, ਰੋਟੀ ਖਾਣੇ ਚੁੱਪ ਕਰਕੇ ਬਹਿ ਜਾ, ਨਹੀਂ ਮੈਂ ਤੇਰੇ ਇਹੋ ਜਿਹੇ ਲੱਤ 'ਚ ਜੂੜ ਪਾਉਂਗੀ ਨਾ, ਬੰਨ ਕੇ ਰੱਖਣੀ ਪਊਗੀ ਲੱਗਦਾ। ਕਰ ਲਈ ਫਿਰ ਜਿਹੜਾ ਕੁਛ ਕਰਨਾ ਹੋਇਆ। ਆਉਣ ਦੇ ਨਾਲ ਤੇਰੇ ਭਤੀਜੇ ਨੂੰ ਤੇ ਭਤੀਜ ਨੂੰ ਕਿਹੜਾ ਮੈਨੂੰ ਕੁਛ ਕਹੂਗਾ? ਮੈਂ ਰੋਟੀ ਦੇਣੀ ਹੈਗੀ, ਫਿਰ ਮੈਂ ਆਪਦੀ ਮਰਜ਼ੀ ਕਰੂੰਗੀ। ਚੁੱਪ ਕਰਕੇ ਅੰਦਰ ਬੈਠੀ ਰਿਹਾ ਕਰ ਤੇ ਬਾਹਰ ਬੂਰ ਨਹੀਂ ਜਾਣਾ ਕਿਸੇ ਕੋਲੇ।
ਚੱਲ ਭਾਈ ਠੀਕ ਆ, ਨਹੀਂ ਜਾਂਦੀ, ਇੱਥੇ ਪੈ ਜਾਂਦੀ ਆ।
ਹੋਰ ਤੈਨੂੰ ਮੈਂ ਕਹਿ ਸੀ ਵੀ ਮੈਨੂੰ ਘੰਟਾ ਆਰਾਮ ਕਰ ਲੈਣ ਤੇ ਮੈਂ ਚਾਹ ਬਣਾ ਦੂੰ, ਤੂੰ ਬਾਹਰ ਦੱਸ ਕੀ ਲੈਣ ਜਾਨੀ ਆ? ਹੁਣ ਕੇਰੇ ਰੱਖੜੀਆਂ ਖਰੀਦਣ ਲੱਗਦੀ ਜਾਨੀ ਹੈਗੀ। ਤੈਨੂੰ ਰੱਖੜੀਆਂ ਬਿਨਾਂ ਕਾਹਨੂੰ ਸਰਦਾਗਾ ਪੇਕਿਆਂ ਬਿਨਾਂ? ਹੁਣ ਕੋਈ ਉੱਥੇ ਤੇਰਾ ਹੈ ਨੀ ਵਾਸਤਾ ਨੀ, ਭਤੀਜ ਨੂੰ ਤੇਰੇ ਕਿੰਨਾ ਕਾ ਕੇ ਖੜ ਗਏ। ਬੰਦਾ ਬਿਨਾਂ ਫੋਨ ਤੋਂ ਵੀ ਆ ਸਕਦਾ ਸੀ, ਭੂਆ ਦੀ ਹਾਲ ਚਾਲ ਪੁੱਛੇ ਅੱਗੇ।
ਨੀ ਧੀਏ, ਮੰਨਦੀ ਐ ਵੀ ਉਹ ਆਏ ਨੀ, ਪਰ ਨੌਹਾਂ ਨਾਲ ਮਾਸ ਨਹੀਂ ਟੁੱਟਦਾ ਹੁੰਦਾਗਾ। ਹੈਂ, ਉਹ ਤਾਂ ਭਤੀਜੇ ਤਾਂ ਭਤੀਜੇ ਹੀ ਰਹਿੰਦਾ ਹੁੰਦਾਗਾ।
ਐਵੇਂ ਨਾ ਮਾਂ ਉਹ ਕਰ ਅਸੀਂ ਸਭ ਜਾਣਦੇ ਆ। ਜੇ ਕਿਸੇ ਨੂੰ ਤੇਰਾ ਮੋਹ ਪਿਆਰ ਹੋਵੇ ਨਾ, ਉਹੀ ਤਾਂ ਤੈਨੂੰ ਤਾਂ ਉੱਥੇ ਕੋਈ ਵੜਨ ਨਹੀਂ ਦਿੰਦਾ, ਤੂੰ ਉੱਤੇ ਉਹੀ ਹੇਜ ਉਹ ਕਰੀ ਜਾਨੀ ਆ।
ਚੱਲ ਭੈਣੇ, ਮੈਂ ਚਾਹ ਬਣਾ ਕੇ ਲਿਆਉਣੀ ਆ, ਤਾਂ ਹੈਗੀ ਆ ਜਿਹੇ ਜਿਹੀ ਆ।
ਨਾ ਭੈਣੇ, ਚਾਹ ਨਹੀਂ ਮੈਂ ਪੀਣੀ, ਮੈਂ ਤਾਂ ਇਹਨੂੰ ਛੱਡ ਗਈ ਹੁਣ ਤੇ ਇਹਨੂੰ ਸਾਂਭ ਤੂੰ, ਇਹਨੂੰ ਹੁਣ ਨਾ ਬਾਹਰ ਜਾਣ ਦੇਈਂ।
ਮੈਂ ਰੱਸਾ ਪਾਉਣੀ ਆ ਇਹਦੀ ਲੱਤ 'ਚ, ਮੈਂ ਬੰਨ ਕੇ ਰੱਖਦੀ ਆ, ਲਹੂ ਪੀ ਰੱਖਿਆ ਇਹਨੇ।
ਹਾਂ ਬਾ ਇਹਨੂੰ ਹੁਣ ਬਾ ਇਹਨੂੰ ਆਪਦਾ ਤੂੰ।
ਹੋਰ ਟਿਕ ਕੇ ਬਹਿ ਜਾ, ਕਿਉਂ ਸਾਡੀ ਲੋਕਾਂ 'ਚ ਪੱਟੀ ਮੇਸ ਕਰਾਈ ਆ?
ਠੀਕ।
ਹੁਣ ਮੈਂ ਆਪਦਾ ਕੰਮ ਕਰਦੀ ਆ ਜਾ ਕੇ, ਜੇ ਮੈਨੂੰ ਹੁਣ ਲਾਂਭਾ ਆ ਗਿਆ ਨਾ ਕੋਈ ਕਿ ਤੂੰ ਬਾਹਰ ਗਈ ਆ ਜਾਂ ਡਿੱਗੀ ਪਈ ਆ, ਤਾਂ ਮੈਥੋਂ ਬੁਰਾ ਕੋਈ ਨਹੀਂ। ਫੇਰ ਨਾ ਕਹੀਂ ਕਿ ਮੈਨੂੰ ਐਂ ਬੋਲਦੀ ਆ। ਮੈਂ ਰੋਟੀ ਵੀ ਨਹੀਂ ਦੇਣੀ ਹੱਥਾਂ ਦੀ ਜੇ ਜ਼ਿਆਦੇ ਉਹ ਕਰੇਂਗੀ।
ਫਿਰ ਨਵਾਂ ਨਵਾਂ ਵਾਸਤਾ ਨਹੀਂ ਦੇ ਖੰਡ ਹੁੰਦਾ, ਮੈਂ ਮੇਰੇ ਭਤੀਜੇ ਦੇ ਰੱਖੜੀ ਤਾਂ ਬੰਨ੍ਹ ਕੇ ਆਉਂਗੀ। ਹੈਂ, ਫਿਰ ਵੀ ਮੇਰੇ ਭਰਾ ਦੀ ਆਖਰੀ ਨਿਸ਼ਾਨੀ ਹੈਗੀ। ਕਿਤੇ ਨਾ ਭਰਾਵਾਂ ਤੋਂ ਵੱਖ ਨਹੀਂ ਹੁੰਦੇ ਭਤੀਜੇ ਵੀ, ਉਹੀ ਥਾਂ ਹੁੰਦੀ ਹੈਗੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਅਸੀਂ ਠੀਕ ਠਾਕ ਆ ਜੀ, ਹੋਪ ਤੁਸੀਂ ਵੀ ਸਾਰੇ ਠੀਕ ਠਾਕ ਹੀ ਹੋਵੋਗੇ। ਤੁਹਾਡੇ ਅੱਗੇ ਇੱਕ ਰਿਕੁਐਸਟ ਸੀ ਜੀ ਵੀ ਮੇਰੀਆਂ ਵੀਡੀਓਜ਼ ਨੂੰ ਨਾ ਤੁਸੀਂ ਵੱਧ ਤੋਂ ਵੱਧ ਦੇਖਿਆ ਕਰੋ ਪਲੀਜ਼, ਮੈਨੂੰ ਤੁਹਾਡੇ ਸਪੋਰਟ ਦੀ ਬਹੁਤ ਜ਼ਿਆਦਾ ਲੋੜ ਆ। ਕਈ ਕਈ ਵੀਡੀਓ ਨੂੰ ਤਾਂ ਵੀ ਬਹੁਤ ਸੋਹਣਾ ਰਿਸਪੌਂਸ ਦਿੰਦੇ ਹੋ, ਵਧੀਆ ਚੱਲਦੀ ਆ। ਇੱਕ ਵੀਡੀਓ ਲੱਖ ਤੋਂ ਟੱਪ ਜਾਂਦੀ ਹੈ ਤੇ ਦੂਸਰੀਆਂ 5000 ਤੇ ਬ੍ਰੇਕ ਮਾਰ ਜਾਂਦੀਆਂ। ਪਲੀਜ਼ ਵੀਡੀਓ ਨੂੰ ਫੁੱਲ ਦੇਖਿਆ ਕਰੋ ਤੇ ਬਹੁਤ ਸੋਹਣੀਆਂ ਵੀਡੀਓ ਅੱਗੇ ਵੀ ਲੈ ਕੇ ਆਵਾਂਗੇ ਤੁਹਾਡੇ ਲਈ।
ਹਾਂਜੀ, ਆਪਣੀਆਂ ਵੀਡੀਓ ਪਰਿਵਾਰਕ ਹੁੰਦੀਆਂ ਨੇ, ਪਰਿਵਾਰ 'ਚ ਬੈਠ ਕੇ ਦੇਖਣ ਵਾਲੀਆਂ ਹੁੰਦੀਆਂ, ਸੋ ਸਾਨੂੰ ਸਪੋਰਟ ਕਰਿਆ ਕਰੋ। ਵੀਡੀਓ ਵਧੀਆ ਕਨਸੈਪਟ ਲੈ ਕੇ ਆਉਂਦੇ ਆ, ਤਾਂ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਕਰ ਦਿਆ ਕਰੋ ਤੇ ਜਿਹੜੇ ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਜਿਹੜੀ ਨਾਲ ਬੈਲ ਆ ਉਹਨੂੰ ਜ਼ਰੂਰ ਦਬਾ ਲਿਓ ਤਾਂ ਜੋ ਸਾਡੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ।
ਹਾਂਜੀ, ਇੱਕ ਗੱਲ ਹੋਰ ਜੀ, ਜਿਹੜੇ ਕਿਹੜੇ ਕਿਹੜੇ ਪਿੰਡਾਂ ਤੋਂ ਕੌਣ ਕੌਣ ਵੀਡੀਓ ਦੇਖਦਾ, ਕਮੈਂਟਾਂ ਵਿੱਚ ਜ਼ਰੂਰ ਲਿਖ ਕੇ ਭੇਜਣਾ ਜੀ, ਅਸੀਂ ਤੁਹਾਡੇ ਕਮੈਂਟਾਂ ਦੀ ਰਿਪਲਾਈ ਜ਼ਰੂਰ ਦੇਵਾਂਗੇ। ਚਲੋ ਠੀਕ ਹੈ ਜੀ ਫਿਰ, ਸਤਿ ਸ਼੍ਰੀ ਅਕਾਲ।
ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।